ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel PB77 STUDY POINT ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਇਹ ਬਹੁਤ ਹੀ ਫਾਇਦੇਮੰਦ ਹੈ। ਜਿਵੇਂ PSPCL alm, PSPCL apprenticeship, PSPCL grade 2, PSPCL test mechanic. ਸੋ ਉਹਨਾਂ ਲਈ ਕਲਾਸ ਇਹ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਬੇਸਿਕ MCQ ਲੈ ਕੇ ਆਇਆ ਹਾਂ, ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ, ਵੀਡੀਓ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜੀ। ਜਿਹੜੇ ਕਿ MCQ, ਜਿਹੜੇ ਕਿ ਪ੍ਰਸ਼ਨ ਉੱਤਰ ਵਾਰ-ਵਾਰ ਪੇਪਰਾਂ ਦੇ ਵਿੱਚ ਰਿਪੀਟ ਹੋ ਰਹੇ ਹਨ, ਉਹਨਾਂ ਦੇ ਵਿੱਚੋਂ ਕੁਝ ਕੁ ਇਸ ਵੀਡੀਓ ਦੇ ਵਿੱਚ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲਣਗੇ ਜੀ। ਸੋ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜੇਕਰ ਤੁਸੀਂ ਸਾਡੇ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਇੱਕ ਆਫਰ ਚੱਲ ਰਿਹਾ ਹੈ ਓਨਲੀ 200 ਰੁਪਏ ਦਾ, ਜਿਸ ਦੇ ਵਿੱਚ ਤੁਹਾਨੂੰ 1000 ਦੇ ਕਰੀਬ ਬੇਸਿਕ MCQ top ਦੇ ਟੌਪ MCQ ਤੁਹਾਨੂੰ ਮਿਲਣਗੇ, ਵਿਦ ਆਨਸਰ ਮਿਲਣਗੇ ਜੀ। ਕੁਝ ਦਿਨਾਂ ਲਈ ਇਹ ਆਫਰ ਹੈ। ਪੇਮੈਂਟ ਕਿਵੇਂ ਕਰਨੀ ਹੈ, ਇਸ ਨੰਬਰ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ, 96461 15144। ਗੂਗਲ ਪੇ, ਫੋਨ ਪੇ ਜਾਂ ਪੇਟੀਐਮ ਤੁਸੀਂ ਕਰਕੇ ਸਕਰੀਨਸ਼ਾਟ ਇਸੇ ਨੰਬਰ ਤੇ ਸਾਨੂੰ ਤੁਸੀਂ ਭੇਜ ਦੇਣਾ ਹੈ, ਤੁਹਾਨੂੰ ਤੁਰੰਤ ਸਾਰੀਆਂ ਕਲਾਸਾਂ ਦੀਆਂ PDF ਮਿਲ ਜਾਣਗੀਆਂ ਜੀ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ, ਜਿਸ ਦੇ ਵਿੱਚ ਅਸੀਂ ਹਰ ਰੋਜ਼ ਡੇਲੀ ਨਵੀਂ ਜਾਣਕਾਰੀ, ਪੇਪਰਾਂ ਦੀ ਜਾਣਕਾਰੀ ਅਤੇ ਆਪਣੀ ਡੇਲੀ ਕਲਾਸ ਜੋ ਅਪਲੋਡ ਹੁੰਦੀ ਹੈ ਇਸ ਦੀ PDF ਵਗੈਰਾ ਸਭ ਕੁਝ ਮਿਲਦਾ ਹੈ ਜੀ, ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਹੇਠ ਲਿਖਿਆਂ ਵਿੱਚੋਂ ਕਿਹੜੇ ਸੁਰੱਖਿਆ ਚਿੰਨ੍ਹਾਂ ਦੀ ਕਿਸਮ ਨਹੀਂ ਹੈ? ਮਨਾਹੀ ਵਾਲਾ ਚਿੰਨ੍ਹ ਆਪਸ਼ਨਾਂ ਨੇ, ਆਦੇਸ਼ਾਤਮਕ ਚਿੰਨ੍ਹ, ਦੋਸਤਾਨਾ ਚਿੰਨ੍ਹ, ਚੇਤਾਵਨੀ ਚਿੰਨ੍ਹ। ਆਪਾਂ ਨੂੰ ਪਤਾ ਹੈ ਮਨਾਹੀ ਵਾਲੇ ਵੀ ਚਿੰਨ੍ਹ ਹੁੰਦੇ ਹਨ ਜੀ, ਹਨਾ, ਆਦੇਸ਼ਾਤਮਕ ਵੀ ਚਿੰਨ੍ਹ ਹੁੰਦੇ ਹਨ ਜੀ, ਦੋਸਤਾਨਾ ਚਿੰਨ੍ਹ ਨਹੀਂ ਹੁੰਦੇ ਜੀ, ਚੇਤਾਵਨੀ ਚਿੰਨ੍ਹ ਵੀ ਹੁੰਦੇ ਹਨ। ਤਾਂ ਇਸ ਦਾ ਰਾਈਟ ਆਨਸਰ ਕੀ ਹੈ? ਕੀ ਪੁੱਛਿਆ ਨੇ? ਚਿੰਨ੍ਹਾਂ ਦੀ ਕਿਸਮ ਨਹੀਂ ਹੈ, ਤਾਂ ਇਸ ਦਾ ਰਾਈਟ ਆਨਸਰ ਹੈ ਦੋਸਤਾਨਾ ਚਿੰਨ੍ਹ।
ਦੋਸਤਾਨਾ ਚਿੰਨ੍ਹ ਆਪਾਂ ਨਹੀਂ ਸੀ ਸੁਣਿਆ ਹੋਇਆ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 2। CTC ਅੱਗ ਬੁਝਾਊ ਯੰਤਰ ਦੀ ਬਣਤਰ ਡੈਸ਼ ਪਾਈਪ ਦੀ ਹੁੰਦੀ ਹੈ। ਕਿਹੜੀ ਪਾਈਪ ਦੀ ਹੁੰਦੀ ਹੈ? ਸਿਲੰਡਰੀਕਲ, ਸ਼ੰਕੂ, ਕੌਨਸ, ਸਿਲੰਡਰੀਕਲ ਜਾਂ ਸ਼ੰਕੂ ਜਾਂ ਵਰਗਾਕਾਰ। ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ ਸਿਲੰਡਰੀਕਲ। ਸਿਲੰਡਰੀਕਲ, ਆਪਸ਼ਨ ਊੜਾ ਇਸ ਦਾ ਜੋ ਕਿ ਰਾਈਟ ਆਨਸਰ ਹੈ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 3। ਇਹਨਾਂ ਵਿੱਚ ਕਲਾਸ B ਅੱਗ ਹੇਠ ਲਿਖਿਆਂ ਵਿੱਚੋਂ ਕਿੰਨਾਂ ਨਾਲ ਸੰਬੰਧਿਤ ਹੈ? ਆਪਸ਼ਨਾਂ 4 ਨੇ ਆਪਣੇ ਕੋਲ ਜੀ। ਪਹਿਲੀ ਹੈ ਲੱਕੜੀ, ਕਾਗਜ਼, ਕੱਪੜੇ ਆਦਿ ਨਾਲ। ਦੂਸਰੀ ਹੈ ਜਲਨਸ਼ੀਲ ਤਰਲਾਂ ਤੇ ਚੱਲਣਯੋਗ ਠੋਸਾਂ ਨਾਲ। ਤੀਸਰੀ ਹੈ ਗੈਸ ਅਤੇ ਖਾਰਜ ਗੈਸ ਨਾਲ। ਚੌਥੀ ਹੈ ਧਾਤਾਂ ਨਾਲ। ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਹ ਹੈ ਦੋਸਤੋ ਜਲਨਸ਼ੀਲ ਤਰਲ ਠੋਸਾਂ ਨਾਲ। ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। 4 ਨੰਬਰ ਕੁਐਸਚਨ ਹੈ, ਕੰਮ ਦੀ ਇਕਾਈ ਕੀ ਹੈ? ਇਕਾਈਆਂ ਦੀਆਂ ਕੁਝ ਕੁ ਹੁਣ ਆਪਣੇ ਕੁਐਸਚਨ ਆਣਗੇ। ਇਕਾਈ, ਯੂਨਿਟ, ਪੇਪਰਾਂ ਦੇ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਇਹ ਕੁਐਸਚਨ ਯੂਨਿਟ 3-4 ਰਿਪੀਟ ਹੁੰਦੀਆਂ ਹਨ ਹਰੇਕ ਪੇਪਰ ਦੇ ਵਿੱਚ। ਤਾਂ ਆਪਸ਼ਨਾਂ 4 ਨੇ ਜੀ। ਪਹਿਲੀ ਹੈ, ਫਸਟ ਹੈ ਜੂਲ, ਨਿਊਟਨ, ਵਾਟ ਜਾਂ ਡਾਇਨਾ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਜੂਲ। ਕੀ ਹੈ? ਜੂਲ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। 5 ਨੰਬਰ ਕੁਐਸਚਨ ਹੈ, ਕੰਡਕਟਰ ਦੇ ਬਿਜਲੀ ਪ੍ਰਤੀਰੋਧ ਦੀ SI ਇਕਾਈ ਕੀ ਹੈ? ਪ੍ਰਤੀਰੋਧ, ਰੈਜ਼ਿਸਟੈਂਸ।
ਹਾਂਜੀ, ਫਰਾਈਡੇ, ਵੋਲਟਸ, ਐਂਪੀਅਰ ਜਾਂ ਓਮ ਮੀਟਰ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਬਣਦਾ ਹੈ ਜੀ, ਉਹ ਹੈ ohm meter. Option D is the right answer. ਚਲੋ ਜੀ, ਨੈਕਸਟ ਕੁਐਸਚਨ ਤੇ ਜੀ। 6 ਨੰਬਰ ਕੁਐਸਚਨ ਹੈ, ਸ਼ਕਤੀ ਦੀ ਇਕਾਈ ਕੀ ਹੈ? ਸ਼ਕਤੀ ਦੀ ਇਕਾਈ ਕੀ ਹੈ? ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਹਰਟਜ਼, ਵੋਲਟਸ, ਵਾਟ ਜਾਂ ਨਿਊਟਨਸ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਬਣਦਾ ਹੈ ਜੀ, ਉਹ ਹੈ ਸ਼ਕਤੀ ਮੰਨ ਚੱਲ ਕੇ ਮੰਨ ਵਾਟ। ਆਪਸ਼ਨ ਸੀ ਇਸ ਦਾ ਰਾਈਟ ਆਨਸਰ ਹੈ। ਠੀਕ ਹੈ ਦੋਸਤੋ, ਚਲਿਏ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 7, ਬਲ ਦੀ ਇਕਾਈ ਕੀ ਹੈ? ਬਲ ਦੀ ਇਕਾਈ। ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਸੋ ਆਪਸ਼ਨਾਂ ਦਿੱਤੀਆਂ ਹੋਈਆਂ ਹਨ ਜੀ ਆਪਣੇ ਕੋਲ। ਪਹਿਲੀ ਹੈ ਫੈਰਾਡੇ, ਦੂਸਰੀ ਹੈ ਫੇਰੇਮੀ, ਤੀਸਰੀ ਹੈ ਨਿਊਟਨ, ਚੌਥੀ ਹੈ ਰਦਰਫੋਰਡ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ, ਉਹ ਹੈ ਨਿਊਟਨ। ਬਲ ਦੀ ਇਕਾਈ ਕੀ ਹੈ? ਨਿਊਟਨ। ਠੀਕ ਹੈ ਦੋਸਤੋ, ਨਿਊਟਨ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 8, ਪ੍ਰਕਾਸ਼ ਸਾਲ ਦੀ ਇਕਾਈ ਕੀ ਹੈ? ਪ੍ਰਕਾਸ਼ ਸਾਲ ਦੀ ਇਕਾਈ। ਹਾਂਜੀ ਦੋਸਤੋ, ਆਪਸ਼ਨਾਂ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਸੋ ਇਸ ਦਾ ਜੋ ਰਾਈਟ ਆਨਸਰ ਹੈ, ਉਹ ਹੈ ਡਿਸਟੈਂਸ।
Option A is the right answer ਬਣਦਾ ਹੈ ਜੀ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 9, ਹੇਠਾਂ ਦਿੱਤੇ ਵਿੱਚੋਂ ਕਿਹੜਾ ਵਾਯੂਮੰਡਲ ਦੀ ਓਜ਼ੋਨ ਪਰਤ ਦੀ ਮੋਟਾਈ ਦੇ ਮਾਪ ਦੀ ਇਕਾਈ ਹੈ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਡੋਬਸਨ। ਡੋਬਸਨ ਬੀ ਬਿਲਕੁਲ ਰਾਈਟ ਆਨਸਰ ਇਸ ਦਾ। ਲੱਗੀ ਸਮਝ ਦੋਸਤੋ? ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 10, ਐਂਪੀਅਰ ਦੀ ਇਕਾਈ ਕੀ ਹੈ? ਐਂਪੀਅਰ ਦੀ ਆਪਸ਼ਨ ਆਪਣੇ ਕੋਲ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਵੋਲਟੇਜ, ਦੂਸਰੀ ਹੈ ਇਲੈਕਟ੍ਰਿਕ ਕਰੰਟ, ਤੀਸਰੀ ਹੈ ਰੈਜ਼ਿਸਟੈਂਸ, ਚੌਥੀ ਹੈ ਪਾਵਰ। ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਇਲੈਕਟ੍ਰਿਕ ਕਰੰਟ। Electric current. ਠੀਕ ਹੈ ਦੋਸਤੋ। ਸੋ ਦੋਸਤੋ, ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ ਐਂਡ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸੋ ਆਫਰ ਚੱਲ ਰਹੀ ਹੈ PDF ਦੀ। ਜਿਨ੍ਹਾਂ ਦੋਸਤਾਂ ਨੇ PDF ਲੈਣੀਆਂ ਹੋਣ ਸਾਡੀਆਂ ਸਾਰੀਆਂ ਕਲਾਸਾਂ ਦੀਆਂ, ਤਾਂ 200 ਰੁਪਏ ਦੇ ਵਿੱਚ ਤੁਹਾਨੂੰ MCQ ਮਿਲਣਗੇ 1000 ਦੇ ਕਰੀਬ। ਬੇਸਿਕ MCQ ਹੋਣਗੇ ਜੀ, ਟੌਪ ਦੇ MCQ with answer ਹੋਣਗੇ ਜੀ। ਨੰਬਰ ਇਸ ਤੇ ਤੁਸੀਂ ਸਾਨੂੰ ਪੈਸੇ ਸੈਂਡ ਕਰਨੇ ਨੇ 96461 15144। ਇਸ ਨੰਬਰ ਤੇ ਸਾਨੂੰ ਤੁਸੀਂ ਪੇਮੈਂਟ ਸੈਂਡ ਕਰਕੇ ਸਕਰੀਨਸ਼ਾਟ ਕਰ ਦੇਣਾ ਹੈ। ਗੂਗਲ ਪੇ ਜਾਂ ਫੋਨ ਪੇ ਤੁਸੀਂ ਸਾਨੂੰ ਕਰ ਸਕਦੇ ਹੋ। ਤੁਹਾਨੂੰ ਤੁਰੰਤ ਸਾਰੀਆਂ ਕਲਾਸਾਂ ਦੀ PDF ਮਿਲ ਜਾਣਗੀਆਂ ਜੀ। WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਜਾਂ ਕਿਸੇ ਦਾ ਡਾਇਰੈਕਟ ਤੁਸੀਂ ਸਾਡੇ ਕੋਲੋਂ ਜੁਆਇਨ ਹੋ ਸਕਦੇ ਹੋ ਜੀ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.